ਡੇਰਾ ਬਾਬਾ ਨਾਨਕ ਕੋਰੀਡੋਰ ਚੌਕੀ ਦੇ ਮੁਲਾਜ਼ਮ ਅਤੇ ਬੀਐਸਐਫ ਵੱਲੋਂ ਸਾਂਝੇ ਤੌਰ ਤੇ ਗਸ਼ਤ ਦੌਰਾਨ ਚਾਰ ਮੈਗਜ਼ੀਨ ਅਤੇ 10 ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਨੂੰ ਜ਼ਬਤ ਕਰਕੇ ਪੁਲਿਸ ਨੇ ਆਪਣੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਜੋ ਰਾਤ ਤੁਸੀਂ ਜੋ ਕੁਝ ਬਰਾਮਦ ਹੋਇਆ ਜੀ, ਉਸ ਬਾਰੇ ਸਰ।
ਮੈਂ ਏਐਸਆਈ ਨਰੇਸ਼ ਕੁਮਾਰ, ਥਾਣਾ ਕੋਰੀਡੋਰ ਕਰਤਾਰਪੁਰ, ਡੇਰਾ ਬਾਬਾ ਨਾਨਕ ਵਿੱਚ ਤਾਇਨਾਤ ਹਾਂ। ਕੱਲ੍ਹ ਅਸੀਂ ਸਮੇਤ ਪੁਲਿਸ ਪਾਰਟੀ ਥਾਣਾ ਕੋਰੀਡੋਰ ਦੀ ਤੇ ਸਮੇਤ ਬੀਐਸਐਫ 27 ਬਟਾਲੀਅਨ ਪਿੰਡ ਮੇਤਲਾ ਦੇ ਬਾਰਡਰ ਤੇ ਸਰਚ ਕਰ ਰਹੇ ਸੀ, ਸਾਂਝੀ ਸਰਚ ਕਰ ਰਹੇ ਸੀ। ਦੌਰਾਨੇ ਸਰਚ ਇੱਕ ਨੀਲੇ ਰੰਗ ਦਾ ਲਿਫਾਫਾ ਖੇਤਾਂ ਵਿੱਚ ਦਿਖਾਈ ਦਿੱਤਾ, ਸ਼ੱਕੀ ਜਿਹੇ ਤੌਰ ਤੇ ਦਿਖਾਈ ਦਿੱਤਾ, ਜਿਸ ਨੂੰ ਅਸੀਂ ਤੇ ਸਮੇਤ ਬੀਐਸਐਫ ਪਾਰਟੀ ਨੇ ਦੌਰਾਨੇ ਚੈਕਿੰਗ ਸਾਂਝੇ ਤੌਰ ਤੇ ਚੈੱਕ ਕੀਤਾ, ਜਿਸ ਚੈਕਿੰਗ ਕਰਨ ਤੇ ਲਿਫਾਫੇ ਵਿੱਚੋਂ ਦੋ ਪਿਸਟਲ, ਜਿਨ੍ਹਾਂ ਦੇ ਉੱਤੋਂ ਆਪਣੇ ਨੰਬਰ ਜਿਹੜੇ ਸੀ ਉਹ ਮਿਟਾਏ ਹੋਏ ਸੀ, ਖਤਮ ਕੀਤੇ ਹੋਏ ਸੀ, ਤੇ ਚਾਰ ਮੈਗਜ਼ੀਨ ਤੇ 10 ਰੌਂਦ ਜਿੰਦਾ ਬਰਾਮਦ ਹੋਏ, ਜਿਸ ਨੂੰ ਅਸੀਂ ਕਬਜ਼ਾ ਪੁਲਿਸ ਵਿੱਚ ਲੈ ਕੇ ਤੇ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਆ। ਦੌਰਾਨੇ ਤਫਤੀਸ਼ ਜੋ ਵੀ ਕੋਈ ਸਾਹਮਣੇ ਆਇਆ, ਉਹ ਆਪ ਜੀ ਨੂੰ ਦੱਸਿਆ ਜਾਵੇਗਾ।